ਬਾਜੀ ਮੇਰੇ ਕੋ ਪਿਸਟਾਂ ਵਾਲੇ ਪੈਸੇ ਲੈਣ ਆਏ ਸੀ ਠੀਕ ਹੈ ਬੰਦੇ ਮੇਰੇ ਦਾ ਮੋਟਰਸਾਈਕਲ ਹੀ ਕੰਮ ਕਰਦਾ ਮੇਰੇ ਕੋਲ ਮੈਂ ਉਹਨਾਂ ਨਾਲ ਫੋਨ ਤੇ ਗੱਲ ਕੀਤੀ ਮੈਂ ਕਿਹਾ ਸਰ ਪਰਸੋਂ ਪੈਸੇ ਆਪਣੇ ਲੈ ਜਿਓ ਆਕੇ ਕਹਿੰਦੇ ਅੱਜ ਅਹੀਂ ਲੈ ਕੇ ਜਾਣੇ ਜਾਂ ਮੋਟਰਸਾਈਕਲ ਲੈ ਕੇ ਜਾਣਾ ਜਾਂ ਪੈਸੇ ਲੈ ਕੇ ਜਾਣੇ ਮੈਂ ਕਿਹਾ ਮੋਟਰਸਾਈਲ ਮੇਰੇ ਕੋਲ ਆ ਕਹਿੰਦੇ ਤੂੰ ਕਿੱਥੇ ਆ ਮੈਂ ਕਿਹਾ ਮੈਂ ਕੀ ਮਾਲਿਆ ਮੈਂ ਆਪਣੇ ਵੱਲੋਂ ਦੇ ਜਾਣ ਛੜਾਈ ਠੀਕ ਹੈ ਫੇਰ ਮੈਨੂੰ ਫੋਨ ਆਇਆ ਕਹਿੰਦੇ ਕਿੱਥੇ ਆ ਮੈਂ ਕਿਹਾ ਮੈਂ ਪਿੰਡ ਕਣਕ ਭੀਜਣ ਦਿਆਂ ਉਹ ਮੇਰੇ ਕੋਲ ਆਏ ਮੇਰੇ ਨਾਲ ਬਹਿਸ ਬਾਜੀ ਕਰਕੇ ਗਏ ਇੱਥੇ ਮੈਂ ਰੋਟੀ ਖਾਂਦਿਆਂ ਹਾਂ ਮੈਂ ਨਾ ਬੈਸ ਬਾਜੀ ਕਰਕੇ ਦੋ ਇਹਨੇ ਚਲ ਗਏ ਆ 3 ਵਜੇ ਫੇਰ ਆਏ ਮੈਂ ਆਪਣੀ ਕਣਕ ਵੀ ਜੰਦੇ ਆ ਪੈਲੀ ਦੇ ਵਿੱਚ ਮੈਂ ਟਰੈਕਟਰ ਆਪਣਾ ਚਲਦਾ ਛੱਡ ਗਿਆ ਆਪਣੀ ਜਾਨ ਬਚਾਈ 30 35 ਮੋਟਰਸਾਈਕਲ ਹੀ 50 ਜਣੇ ਹੀ ਉਹ ਤਿੰਨ ਉਹਨਾਂ ਨੇ ਮੇਰੇ ਮਗਰ ਫਾਇਰ ਕੀਤੇ ਆ ਗੋਲੀਆਂ ਚ ਲਾਈਆਂ ਤਿੰਨ ਤੇ ਸੀਸੀਟੀਵੀ ਕੀ ਕੋਈ ਸਾਰੀ ਸੀਸੀ ਹੈਗੇ ਸਾਡੇ ਕੋਲ ਜਦੋਂ ਲੰਘ ਕੇ ਜਾਂਦੇ ਆ ਵਾਪਸ ਕੋਲ ਕਿਤੇ ਲੱਗੇ ਕੋਲ ਇਹਨਾਂ ਨੂੰ ਪਤਾ ਨਹੀਂ ਦੋ ਪੰਨੇ ਤਿੰਨ ਲੱਗ ਗਏ ਤਿੰਨ ਫਾਇਰ ਕੀਤੇ ਉਹਨਾਂ ਨੇ ਕਿ ਯਾਰ ਪਹਿਲਾਂ ਵਾਕਸ ਰੂਪ ਅਸੀਂ ਬੰਦੀ ਕਾਰਵਾਈ ਉਹਨਾਂ ਦੇ ਕੀਤੀ ਜਾਵੇ ਜੀ ਮੈਂ ਆਪਣੀ ਜਾਨ ਬਹੁਤ ਮੁਸ਼ਕਲ ਛੜਾਈ ਅੱਜ ਬਚਾਈ ਹੈ ਭੱਜ ਕੇ ਹੁਣ ਪੁਲਿਸ ਪਹੁੰਚ ਗਈ ਮੌਕੇ ਤੇ ਪੁਲਿਸ ਪਹੁੰਚ ਗਈ ਹੈ ਜੀ ਕੀ ਹੈਗਾ ਮਸਲਾ ਸੰਗਣੇ ਪਿੰਡ ਚ ਆਏ ਆ ਤੇ ਇਹਨਾਂ ਦੀ ਕਾਲਜ ਤੇ ਤੇ ਗੋਲੀ ਚਲੀ ਆ ਜੇ ਵੈਰੀਫਾਈ ਕਰ ਰਹੇ ਆ ਥੋੜੀ ਚੱਲੀ ਹੁੰਦੀ ਜਰੂਰ ਜਿਹੜੇ ਕੋਈ ਦੋਸ਼ੀ ਹੋਣਗੇ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ ਅੱਛਾ ਸਰ ਖੋਲ ਵਗੈਰਾ ਲੱਭੇ ਆ ਜਾਂ ਫਿਰ ਨਹੀਂ ਅਜੇ ਨਹੀਂ ਕੋਈ ਖੋਲਣ ਵਾਲੇ ਪਾਸੇ ਗਏ ਨਾ ਖੋਲ ਮਿਲੇ ਜੇ ਖੋਲ ਮਿਲਗੇ ਤੇ ਪਤਾ ਲੱਗ ਜਾਊਗਾ ਕਲੀਅਰ ਹੋ ਜਾਊਗਾ ਫਿਰ ਸਭ ਤੋਂ ਵੱਡੇ ਕੀ ਪਤਾ ਲੱਗਾ ਕਿੰਨੇ ਨੌਜਵਾਨਾਂ ਨੇ ਸੇ ਪਹੁੰਚ ਦੇ ਨੇ ਇਹਨਾਂ ਦੀ ਕਹਿਣਤੀ ਆਂਦੇ 30 ਮੋਟਰਸਾਈਕਲ ਆਏ ਤੇ ਸੀਸੀਟੀਵੀ ਆਈ ਸੀ ਵੀ ਸਾਹਮਣੇ ਆਈ ਤੇ ਮੇਰੇ ਕੋਲ ਅਜੇ ਨਹੀਂ ਆਈ ਜਦੋਂ ਆਈ ਆਪ ਦੇਖਾਂਗੇ ਇਹ ਹੋਈ ਤੇ ਜਰੂਰ ਦੇਖਾਂਗੇ ਹਾਂ ਹਾਂ ਅੱਛਾ ਸਰ ਰਿਕਵਰੀ ਵਾਲੇ ਜਿਸ ਤਰ੍ਹਾਂ ਦੱਸਦੇ ਪਏ ਆ ਜੇ ਇਹਨਾਂ ਦੀ ਗੱਲ 'ਚ ਥੋੜੀ ਜਿੰਨੀ ਵੀ ਸੱਚਾਈ ਹੈਗੀ ਤੇ ਲੱਗਦਾ ਰਿਕਵਰੀ ਵਾਲੇ ਨੂੰ ਇਸ ਤਰ੍ਹਾਂ ਕਰਨਾ ਚਾਹੀਦਾ ਕਿ ਕਿਸੇ ਨਾਲ ਤਕਲੀਫ ਨਹੀਂ ਕਰ ਰਿਕਵਰੀ ਵਾਲੇ ਨੂੰ ਇਸ ਤਰ੍ਹਾਂ ਨਹੀਂ ਕਰਨਾ ਚਾਹੀ ਅਣਕੇ ਦੱਸਣ ਆਹ ਆਹ ਪ੍ਰੋਬਲਮ ਹੈ ਸਾਨੂੰ ਸਾਡੇ ਕਿਸ਼ਤ ਨਹੀਂ ਤਾਰ ਰਿਆ ਕੋਈ ਤੇ ਅਸੀਂ ਉਹਨਾਂ ਦੀ ਹੈਲਪ ਕਰਾਂਗੇ ਬਿਲਕੁਲ ਠੀਕ ਹੈ ਇਹ ਚੀਜ਼ ਜਿਹੜੀ ਗਲਤੀ ਦੀ ਹੋਣੀ ਜਿ ਉਹਨਾਂ ਨੇ ਐਦਾਂ ਕੀਤਾ ਫਿਰ ਗਲਤੀ ਹੈ ਕਾਰਵਾਈ ਬਣਾਈਗੀ ਸਰ ਫਿਰ ਬਣਦੀ ਕਾਰਵਾਈ ਕੀਤੀ ਹੈ ਬਾਜੀ ਮੇਰੇ ਕੋਲ ਕਿਸ਼ਤਾਂ ਵਾਲੇ ਪੈਸੇ ਲੈਣ ਆਏ ਸੀ ਠੀਕ ਹੈ ਬੰਦੇ ਮੇਰੇ ਦਾ ਮੋਟਰਸਾਈਕਲ ਸੀ ਕੰਮ ਕਰਦਾ ਮੇਰੇ ਕੋਲ ਮੈਂ ਉਹਨਾਂ ਨਾਲ ਫੋਨ ਤੇ ਗੱਲ ਕੀਤੀ ਮੈਂ ਕਿਹਾ ਸਰ ਪਰਸੋਂ ਪੈਸੇ ਆਪਣੇ ਲੈ ਜਿਓ ਆ ਕੇ ਕਹਿੰਦੇ ਅੱਜ ਅਹੀਂ ਲੈ ਕੇ ਜਾਣੇ ਜਾਂ ਮੋਟਰਸਾਈਕਲ ਲੈ ਕੇ ਜਾਣਾ ਜਾਂ ਪੈਸੇ ਲੈ ਕੇ ਜਾਣੇ ਮੈਂ ਕਿਹਾ ਮੋਟਰਸਾਈਲ ਮੇਰੇ ਕੋਲ ਆ ਕਹਿੰਦੇ ਤੂੰ ਕਿੱਥੇ ਆ ਮੈਂ ਕਹਾ ਮੈਂ ਕੀ ਮਾਲਿਆ ਮੈਂ ਆਪਣੇ ਵੱਲੋਂ ਦੇ ਜਾਣ ਛੜਾਈ ਠੀਕ ਆ ਫੇਰ ਮੈਨੂੰ ਫੋਨ ਆਇਆ ਕਹਿੰਦੇ ਕਿੱਥੇ ਆ ਮੈਂ ਕਹਾ ਮੈਂ ਪਿੰਡ ਕਣਕ ਬੀਜਣ ਦਿਆਂ ਉਹ ਮੇਰੇ ਕੋਲ ਆਏ ਮੇਰੇ ਨਾਲ ਬਹਿਸ ਬਾਜੀ ਕਰਕੇ ਗਏ ਇੱਥੇ ਮੈਂ ਰੋਟੀ ਖਾਂਦਿਆਂ ਮੇਰੇ ਨਾਲ ਬਹਿਸ ਬਾਜੀ ਕਰਕੇ ਦੋ ਇਹਨੇ ਚਲ ਗਏ 3 ਵਜੇ ਫੇਰ ਆਏ ਮੈਂ ਆਪਣੀ ਕਣਕ ਬੀਜਣ ਦਿਆਂ ਪੈਲੀ ਦੇ ਵਿੱਚ ਮੈਂ ਟਰੈਕਟਰ ਆਪਣਾ ਚੱਲਦਾ ਛੱਡ ਗਿਆ ਆਪਣੀ ਜਾਨ ਬਚਾਈ 30 35 ਮੋਟਰਸਾਈਕਲ ਹੀ 50 ਜਣੇ ਹੀ ਉਹ ਤਿੰਨ ਉਹਨਾਂ ਨੇ ਮੇਰੇ ਮਗਰ ਫਾਇਰ ਕੀਤੇ ਗੋਲੀਆਂ ਚ ਲਾਈਆਂ ਤਿੰਨ ਤੇ ਸੀਸੀਟੀਵੀ ਕੀ ਕੋਈ ਸਾਰੀ ਸੀਸੀ ਹੈਗੇ ਸਾਡੇ ਕੋਲ ਜਦੋਂ ਲੰਘ ਕੇ ਜਾਂਦੇ ਆ ਵਾਪਸ ਹਮ ਕੋਲ ਕਿਤੇ ਲੱਗੇ ਕੋਲ ਇਹਨਾਂ ਨੂੰ ਪਤਾ ਨਹੀਂ 2 ਪੰਨੇ 3 ਲੱਗ ਗਏ 3 ਫਾਇਰ ਕੀਤੇ ਉਹਨਾਂ ਨੇ ਯਾਰ ਪਹਿਲਾਂ ਵਾਕਸ ਰੂਪ ਅਸੀਂ ਬੰਦੀ ਕਾਰਵਾਈ ਉਹਨਾਂ ਨੇ ਕੀਤੀ ਜਾਵੇ ਜੀ ਮੈਂ ਆਪਣੀ ਜਾਨ ਬਹੁਤ ਮੁਸ਼ਕਲ ਛੜਾਈ ਅੱਜ ਬਚਾਈ ਹੈ ਭੱਜ ਕੇ ਹੁਣ ਪੁਲਿਸ ਪਹੁੰਚ ਗਈ ਮੌਕੇ ਤੇ ਪੁਲਿਸ ਪਹੁੰਚ ਗਈ ਹੈ ਜੀ ਕੀ ਹੈਗਾ ਮਸਲਾ ਸੰਗਣੇ ਪਿੰਡ ਚ ਆਏ ਹਮ ਤੇ ਇਹਨਾਂ ਦੀ ਕਾਲਜ ਦੇ ਵਿੱਚ ਗੋਲੀ ਚੱਲੀ ਆ ਜੇ ਵੈਰੀਫਾਈ ਕਰ ਰਹੇ ਆ ਥੋੜੀ ਚੱਲੀ ਹੋਤੀ ਜੇ ਜੜੇ ਕੋਈ ਲੋਸ਼ੀ ਹੋਣੀ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ ਅੱਛਾ ਸਰ ਖੋਲ ਵਗੈਰਾ ਲੱਭੇ ਆ ਜਾਂ ਫਿਰ ਨਹੀਂ ਅਜੇ ਨਹੀਂ ਕੋਈ ਖੋਲਾਂ ਵਾਲੇ ਪਾਸੇ ਗਏ ਨਾ ਖੋਲ ਮਿਲੇ ਜੇ ਖੋਲ ਮਿਲਗੇ ਤੇ ਪਤਾ ਲੱਗ ਜਾਊਗਾ ਕਲੀਅਰ ਹੋ ਜਾਊਗਾ ਫਿਰ ਸਰ ਤੁਹਾਡੇ ਜੀ ਪਤਾ ਲੱਗਾ ਕਿੰਨੇ ਨੌਜਵਾਨਾਂ ਨੇ ਸੇ ਪਹੁੰਚਦੇ ਨੇ ਇਹਨਾਂ ਨੇ ਕਹਿਣਤੀ ਆਂਦੇ ਸੀ 35 ਮੋਟਰਸਾਈਕਲ ਆਏ ਤੇ ਸੀਸੀਟੀਵੀ ਆਈ ਸੀ ਵੀ ਸਾਹਮਣੇ ਆਈ ਸੀ ਮੇਰੇ ਕੋਲ ਅਜੇ ਨਹੀਂ ਆਈ ਜਦੋਂ ਆਈ ਆਪ ਦੇਖਾਂਗੇ ਇਹ ਹੋਈ ਤੇ ਜ਼ਰੂਰ ਦੇਖਾਂਗੇ ਹਾਂ ਹਾਂ ਅੱਛਾ ਸਰ ਰਿਕਵਰੀ ਵਾਲੇ ਜਿਸ ਤਰ੍ਹਾਂ ਦੱਸਦੇ ਪਏ ਆ ਜੇ ਇਹਨਾਂ ਦੀ ਗੱਲ 'ਚ ਥੋੜੀ ਜਿੰਨੀ ਵੀ ਸੱਚਾਈ ਹੈਗੀ ਤਾਂ ਲੱਗਦਾ ਰਿਕਵਰੀ ਵਾਲੇ ਨੂੰ ਇਸ ਤਰ੍ਹਾਂ ਕਰਨਾ ਚਾਹੀਦਾ ਕਿ ਕਿਸੇ ਨਾਲ ਤਕਲੀਫ ਨਹੀਂ ਕਰੇ ਰਿਕਵਰੀ ਵਾਲੇ ਨੇ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ ਨਹੀਂ ਹੈਗਾ ਤਾਂ ਕੋਈ ਸਾਡੇ ਕੋਲ ਆਣ ਕੇ ਦੱਸਣ ਪੁਲਿਸ ਪ੍ਰਸ਼ਾਸਨ ਨੂੰ ਆ ਆ ਪ੍ਰੋਬਲਮ ਹੈ ਸਾਨੂੰ ਸਾਡੇ ਕਿਸੇ ਨਾਲ ਨਹੀਂ ਤਾਰ ਰਿਹਾ ਕੋਈ ਤੇ ਅਸੀਂ ਉਹਨਾਂ ਦੀ ਹੈਲਪ ਕਰਾਂਗੇ ਹਾਂ ਜੀ ਬਿਲਕੁਲ ਠੀਕ ਹੈ ਇਹ ਚੀਜ਼ ਜਿਹੜੀ ਗਲਤੀ ਜਿਉਂ ਜਿਉਂ ਉਹਨਾਂ ਨੇ ਇਦਾਂ ਕੀਤਾ ਫਿਰ ਗਲਤੀ ਹੈ ਤਾਂ ਕਾਰਵਾਈ ਬਣੇਗੀ ਸਰ ਫਿਰ ਬਣਦੀ ਕਾਰਵਾਈ ਕੀਤੀ ਜਾਵੇਗੀ